ਪੇਂਟ ਨਹੀਂ ਹੋਇਆ, ਬਹੁਤ ਸ਼ੈੱਡ ਦਾ ਬੁਰਾ ਹਾਲ ਹੈ। ਜਿਸ ਵੇਲੇ ਬਾਰਿਸ਼ ਆਉਂਦੀ ਹੈ, ਚੋਂਦੀ ਆ, ਪਾਣੀ ਆਉਂਦਾ। ਸੋ ਮੈਂ ਉਸੇ ਵਕਤ ਗੱਲ ਕੀਤੀ ਔਰ ਅੱਜ ਮੈਨੂੰ ਦੱਸਦਿਆਂ ਖੁਸ਼ੀ ਆ ਕਿ ਸਾਡੇ ਪੰਜਾਬ ਦੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦਾ ਸੁਪਨਾ ਹੈ ਕਿ ਜਿਹੜਾ ਪੰਜਾਬ ਆ ਉਹ ਇੱਕ ਰੰਗਲਾ ਪੰਜਾਬ ਬਣੇ, ਔਰ ਉਸ ਰੰਗਲੇ ਪੰਜਾਬ ਦੇ ਤਹਿਤ ਅੱਜ 3.25 ਲੱਖ ਰੁਪਈਆ ਇਸ ਸ਼ੈੱਡ ਦੀ ਰੈਨੋਵੇਸ਼ਨ ਲਈ, ਰਿਪੇਅਰ ਲਈ ਜਾਰੀ ਕਰਤਾ, PWD ਮਹਿਕਮੇ ਨੂੰ ਦੇ ਦਿੱਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਸਾਰੀ ਰੈਨੋਵੇਸ਼ਨ ਔਰ ਰਿਪੇਅਰ ਹੋਊਗੀ। ਚਾਦਰਾਂ ਜਿਹੜੀਆਂ ਨੇ ਬਦਲੀਆਂ ਜਾਣਗੀਆਂ, ਫਰਸ਼ ਨੂੰ ਠੀਕ ਕੀਤਾ ਜਾਊਗਾ, ਪੇਂਟ ਕੀਤਾ ਜਾਊਗਾ। ਔਰ ਇੱਕ ਇਹਨਾਂ ਦੀ ਮੰਗ ਸੀ ਕਿ ਇੱਥੇ ਵਾਟਰ ਕੂਲਰ ਦੀ ਲੋੜ ਆ, ਸੋ ਵਾਟਰ ਕੂਲਰ ਦਾ ਵੀ ਪ੍ਰਬੰਧ ਕਰਕੇ ਇਹਨਾਂ ਨੂੰ ਦਿੱਤਾ ਜਾਊਗਾ ਤਾਂ ਕਿ ਪਾਣੀ ਵਗੈਰਾ ਪੀ ਸਕਣ। ਸੋ ਮੇਰੇ ਕਹਿਣ ਤੋਂ ਮੁਰਾਦ ਕਿ ਅੱਜ ਭਗਵੰਤ ਮਾਨ ਜੀ ਦੀ ਸੋਚ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਪੰਜਾਬ ਦੇ ਹਰ ਵਰਗ ਨੂੰ, ਸਮਾਜ ਦੇ ਹਰ ਵਰਗ ਨੂੰ ਉੱਪਰ ਚੁੱਕਣ ਲਈ, ਉਹਨਾਂ ਨੂੰ ਸਹੂਲਤਾਂ ਦੇਣ ਲਈ ਲਗਾਤਾਰ ਯਤਨਸ਼ੀਲ ਤੇ ਕਰਮਸ਼ੀਲ ਆ। ਔਰ ਅੱਜ ਤੁਸੀਂ ਦੇਖੋ, ਇਸ ਸ਼ੈੱਡ ਨੂੰ ਪਿਛਲੇ ਕਈ ਸਾਲ ਹੋ ਗਏ ਸੀ, ਪਿਛਲੀਆਂ ਸਰਕਾਰਾਂ ਲੰਘ ਗਈਆਂ, ਉਹਨਾਂ ਦੇ ਲੀਡਰ ਸਾਹਿਬਾਨ ਇਹ ਸੜਕ ਤੋਂ ਲੰਘਦੇ ਰਹੇ, ਪਰ ਮਿਹਨਤਕਸ਼ਾਂ ਦੀ ਸ਼ੈੱਡ ਸੀ, ਇਸ ਕਰਕੇ ਕਿਸੇ ਨੇ ਉਸ ਗੱਲ ਦਾ ਧਿਆਨ ਨਹੀਂ ਦਿੱਤਾ। ਜੇ ਇਹੋ ਹੀ ਕੋਈ ਤਗੜੀ ਕਾਲੋਨੀ ਹੁੰਦੀ ਤੇ ਫਟਾਫਟ ਲੀਡਰਾਂ ਦਾ ਧਿਆਨ ਇੱਧਰ ਪੈਣਾ ਸੀਗਾ, ਕਿਉਂਕਿ ਇਹ ਮਿਹਨਤਕਸ਼ਾਂ ਦਾ ਸ਼ੈੱਡ ਸੀ, ਧਿਆਨ ਕਿਸੇ ਨੇ ਨਹੀਂ ਕੀਤਾ। ਔਰ ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਸ ਵਕਤ ਇਹ ਜਿਹੜੀ ਇਹਨਾਂ ਦੀ, ਮੈਂ ਸਮਝਦਾ ਵੀ ਮੰਗ ਨਹੀਂ ਸੀ, ਇਹਨਾਂ ਦੀ ਲੋੜ ਸੀ, ਅੱਜ ਉਹ ਲੋੜ ਜਿਹੜੀ ਆ ਉਹ ਪੂਰੀ ਹੋਈ ਆ। ਸੋ ਮੈਂ ਬੇਨਤੀ ਕਰੂੰਗਾ ਕਿ ਇਹੋ ਜਿਹੇ ਕੰਮ ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਕਰ ਰਹੀ ਹੈ ਤਾਂ ਕਿ ਜਿਹੜੇ ਆਮ ਘਰ ਨੇ, ਆਮ ਆਦਮੀ ਨੇ, ਮਿਹਨਤਕਸ਼ ਨੇ ਔਰ ਸਮਾਜ ਦੇ ਦੂਸਰਾ ਵਰਗ ਆ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ। ਦੂਸਰੀ ਮੇਰੀ ਬੇਨਤੀ ਇਹ ਆ, ਖਾਸ ਕਰ ਮਿਹਨਤਕਸ਼ਾਂ ਨੂੰ, ਕਿ ਆਪਣੇ ਹੈਲਥ ਕਾਰਡ ਜਿਹੜੇ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਥੱਲੇ, ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਦੇ ਵਿੱਚ ਇਹ ਜਿਹੜਾ ਇੱਕ ਬਹੁਤ ਇਤਿਹਾਸਿਕ ਫੈਸਲਾ ਲੋਕਾਂ ਦੀ ਜ਼ਿੰਦਗੀ ਨੂੰ ਠੀਕ ਰੱਖਣ ਵਾਸਤੇ ਜਿਹੜਾ ਸਾਡਾ ਹੈਲਥ ਕਾਰਡ ਆ 10 ਲੱਖ ਰੁਪਏ ਦਾ ਬਣ ਰਿਹਾ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ, ਕਿਸੇ ਦਵਾਈ ਦੀ ਲੋੜ ਨਾ ਪਵੇ, ਪਰ ਜੇ ਹੁਣ ਪੈ ਜਾਵੇ ਤੇ 10 ਲੱਖ ਦੀ ਜਿਹੜੀ ਇਲਾਜ ਆ, ਉਹ ਅੱਜ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਆਪਣੀ ਜ਼ਿੰਮੇਵਾਰੀ 'ਚ ਲਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਕਾਰਡ ਜਿਹੜੇ ਨੇ ਬਣਾਉਣ ਤਾਂ ਕਿ ਉਹਨਾਂ ਨੂੰ ਸਹੂਲਤ ਹੋ ਸਕੇ। ਦੂਸਰਾ, ਜਿਨ੍ਹਾਂ ਦੇ ਲੇਬਰ ਕਾਰਡ ਨਹੀਂ ਬਣੇ, ਉਹ ਵੀ ਬਣਵਾਉਣ। ਮੈਂ ਸੁਗਰੀਵ ਜੀ ਸਾਡੇ ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਜਿੱਥੇ ਮਹਿਕਮੇ ਦੀ ਲੋੜ ਆ ਉਹ ਕਰ ਲਓ ਤਾਂ ਕਿ ਹਰ ਇੱਕ ਦਾ ਲੇਬਰ ਕਾਰਡ ਜਿਹੜਾ ਉਹ ਬਣ ਸਕੇ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਲਈ ਇਸ ਸ਼ੈੱਡ ਲਈ 3.25 ਲੱਖ ਰੁਪਇਆ ਦੇ ਕੇ ਇਹਦੀ ਰਿਪੇਅਰ ਤੇ ਰੈਨੋਵੇਸ਼ਨ ਦਾ ਕੰਮ ਸ਼ੁਰੂ ਕਰਵਾਇਆ। ਧੰਨਵਾਦ।